ਅਸੀਂ ਵੀ ਇਦਾਂ ਹੀ ਛੋਟੇ ਹੁੰਦੇ ਪਿੰਡਾਂ 'ਚ ਜਾ ਕੇ ਟੂਰਨਾਮੈਂਟ ਖੇਡਦੇ ਸੀਗੇ ਤੇ ਬੜਾ ਅੱਛਾ ਲੱਗਿਆ, ਪਰ ਸਾਡਾ ਬੜਾ ਸ਼ਾਰਟ ਟਾਈਮ 'ਚ ਹੋਇਆ। ਨੈਕਸਟ ਟਾਈਮ ਆਪਾਂ ਕੋਈ ਇਹਨੂੰ ਇੱਥੇ ਵਧੀਆ ਟੂਰਨਾਮੈਂਟ ਪਲਾਨ ਕਰਾਂਗੇ ਡੀਐਚਏ ਦੀ ਜਿਹੜੀ ਐਸੋਸੀਏਸ਼ਨ ਨਾਲ ਮਿਲ ਕੇ। ਇਹ ਜਿਹੜਾ ਟੂਰਨਾਮੈਂਟ ਜਿਹੜੇ ਕਰਾਏ ਜਾ ਰਹੇ ਆ ਸਾਡੇ ਮਾਨਯੋਗ ਡੀਜੀਪੀ ਸਾਹਿਬ Punjab ਵੱਲੋਂ, ਇਹ ਸਾਰੇ ਡਿਸਟ੍ਰਿਕਾਂ ਨੂੰ ਦਿਨ ਦਿੱਤੇ ਸੀਗੇ ਵੀ ਕਿਹੜੇ ਦਿਨ ਕਿਹੜੇ ਸਬ ਡਿਵੀਜ਼ਨ ਵਾਈਜ਼ ਟੂਰਨਾਮੈਂਟ ਕਰਾਉਣਗੇ, ਤੇ ਹਾਕੀ ਦਾ ਇੱਕ ਰਹਿ ਗਿਆ ਸੀਗਾ ਤੇ ਫਿਰ ਕਾਫੀ ਮੈਂਬਰਾਂ ਨੇ ਬੇਨਤੀ ਕੀਤੀ ਵੀ ਦੁਬਾਰਾ ਤੋਂ ਕਰਾਇਆ ਜਾਵੇ। ਫਿਰ ਸਾਡੇ ਡੀਐਸਪੀ ਤੇ ਐਸਪੀ ਹੈੱਡਕੁਆਟਰਸ ਨੂੰ ਕਿਹਾ ਵੀ ਇਹ ਮੈਚ ਜਿਹੜਾ ਰਹਿ ਗਿਆ ਦੁਬਾਰਾ ਤੋਂ ਕਰਾਇਆ ਜਾਵੇ, ਕਿਉਂਕਿ ਉਸ ਦਿਨ ਇੱਥੇ ਬਾਰਿਸ਼ ਬੜੀ ਪੈ ਗਈ ਸੀਗੀ। ਇਹ ਜਿਹੜੀਆਂ ਖੇਡਾਂ ਪੂਰੇ Punjab 'ਚ ਕਰਾਈਆਂ ਜਾ ਰਹੀਆਂ, ਜਿਹੜੀਆਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹੈ, ਇਹਦਾ ਮੇਨ ਇਹੀ ਹੈ ਵੀ ਜਿਹੜੇ ਬੱਚਿਆਂ ਨੂੰ ਸਪੋਰਟਸ ਪ੍ਰਤੀ ਜੋੜਿਆ ਜਾਏ ਤਾਂ ਕਿ ਉਹ ਮਾੜੇ ਅਨਸਰਾਂ ਤੋਂ ਦੂਰ ਰਹਿਣ। ਜਦੋਂ ਇੱਥੇ ਖੇਡ ਕੇ ਜਾਣਗੇ ਗਰਾਊਂਡਾਂ 'ਚ, ਜਦੋਂ ਬੱਚੇ ਜ਼ਿਆਦਾ ਖੇਡਦੇ ਹੈ, ਉਹ ਥਕਾਵਟ ਨਾਲ ਫਿਰ ਘਰੇ ਜਾ ਕੇ ਸੌਂਦੇ ਆ। ਜਿਹੜਾ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੁੰਦਾ। ਅਤੇ ਵੱਧ ਤੋਂ ਵੱਧ ਸਾਡੀ ਪੁਲਿਸ ਵੱਲੋਂ ਇਹ ਕੀਤਾ ਗਿਆ ਵੀ ਬੱਚਿਆਂ ਨੂੰ ਸਪੋਰਟਸ ਨਾਲ ਜੋੜਿਆ ਜਾਵੇ ਵੱਖਰੀਆਂ ਵੱਖਰੀਆਂ ਗੇਮਾਂ ਦੇ ਥਰੂ, ਅਤੇ ਇਹੀ ਸਾਡਾ ਮੇਨ ਉਪਰਾਲਾ ਹੈ। ਅਤੇ ਮੈਂ ਵੀ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਇਹ ਜਿਹੜੇ ਸਾਡੇ ਕੋਹੜ ਹੈ ਸਮਾਜ ਦੇ ਵਿੱਚ, ਇਸ ਤੋਂ ਦੂਰ ਰਹਿਣ, ਨਸ਼ਿਆਂ ਤੋਂ ਦੂਰ ਰਹਿਣ। ਅਤੇ ਸਾਡਾ Punjab ਬੜਾ ਵਧੀਆ Punjab ਹੈ। ਜਿਹੜੇ ਬੱਚੇ ਇੰਨੇ ਬਾਹਰ ਜਾ ਰਹੇ, ਉੱਥੇ ਬੜੀਆਂ ਮਿਹਨਤਾਂ, ਸਟਰਗਲ ਕਰ ਰਹੇ ਆ। ਜੇ ਆਪਾਂ ਇੱਥੇ ਮਿਹਨਤ ਕਰਾਂਗੇ ਤਾਂ ਇੱਥੇ ਵੀ ਬਹੁਤ ਕੁਛ ਹੈ, ਬੜੀਆਂ ਓਪਰਚੁਨਿਟੀਜ਼ ਹੈ, ਪਰ ਸਾਨੂੰ ਕਾਹਲ ਬੜੀ ਹੁੰਦੀ ਹੈ ਵੀ ਇੱਕ ਟੀਚਾ ਪਹੁੰਚਾਉਣ ਦੀ। ਹਰੇਕ ਚੀਜ਼ ਦਾ ਇੱਕ ਪ੍ਰੋਸੈਸ ਹੁੰਦਾ ਹੈ।
ਅਤੇ ਹਰੇਕ ਉਹ ਕਹਾਵਤ ਹੈ ਵੀ slow and steady wins the race. ਅਤੇ ਮਿਹਨਤ ਜਿੰਨੀ ਆਪਾਂ ਸ਼ੁਰੂ ਤੋਂ ਕਰਾਂਗੇ ਅਤੇ ਆਪਾਂ ਜੇ ਆਪਾਂ ਸੋਚ ਕੇ ਚੱਲੀਏ ਵੀ ਅਸੀਂ ਕਿੱਥੇ ਟੀਚੇ 'ਤੇ ਪਹੁੰਚਣਾ, ਆਪਾਂ ਪਹੁੰਚ ਜਾਂਗੇ। ਪਰ ਜਿੰਨੀ ਤੀਕਰ ਸਾਡਾ ਵਿਜ਼ਨ ਨਹੀਂ ਕਲੀਅਰ ਵੀ ਅਸੀਂ ਕਰਨਾ ਕੀ ਹੈ, ਅਸੀਂ ਆਪਣੇ ਕੋਚਿਸ ਦੀ, ਟੀਚਰਸ ਦੀ, ਪੇਰੈਂਟਸ ਦੀ ਗੱਲ ਨਹੀਂ ਸੁਣਾਂਗੇ ਅਤੇ ਅਸੀਂ ਆਪਾਂ ਉਹ ਗਲਤ ਰਸਤੇ 'ਤੇ ਜਾਵਾਂਗੇ। ਸਾਨੂੰ ਕਈ ਵਾਰ ਲੱਗਦਾ ਵੀ ਸਾਡੇ ਆਂਢ ਗੁਆਂਢ, ਸਾਡੇ ਰਿਸ਼ਤੇਦਾਰ, ਸਾਡੇ ਪੇਰੈਂਟਸ ਸਾਨੂੰ ਡਾਂਟਦੇ ਆ, ਪਤਾ ਨਹੀਂ ਕਿਉਂ ਰੋਕਦੇ ਇਹੋ ਜਿਹੇ ਕੰਮਾਂ ਤੋਂ। ਉਹ ਤੁਹਾਡੀ ਬਿਹਤਰੀ ਲਈ ਹੀ ਰੋਕਦੇ ਹੁੰਦੇ ਆ। ਅੱਗੇ ਪੁਰਾਣੇ ਟਾਈਮ 'ਤੇ ਕੋਚਾਂ ਅਤੇ ਘਰਾਂ 'ਚ ਮਾਸਟਰ ਹੁੰਦੇ ਸੀ, ਉਹਨਾਂ ਦਾ ਬੜਾ ਅਹਿਮੀਅਤ ਰੋਲ ਹੁੰਦਾ ਸੀਗਾ। ਉਹ ਵੀ ਹੁਣ ਦੇਖਦੇ ਦੇਖਦੇ ਘੱਟ ਗਿਆ। ਅਤੇ ਆਪਣੇ ਪੇਰੈਂਟਸ ਦੀ ਵੱਧ ਤੋਂ ਵੱਧ ਇੱਜ਼ਤ ਕਰੋ, ਉਹਨਾਂ ਦੀ ਗੱਲ ਸੁਣੋ। ਆਪਾਂ ਕਹਿ ਦਿੰਦੇ ਇੱਜ਼ਤ ਕਰਦੇ, ਪਰ ਆਪਾਂ ਲੜਦੇ ਹਾਂ ਉਹਨਾਂ ਨੂੰ ਜੇ ਕੋਈ ਰੋਕਦੇ ਆ। ਸੋ ਉਹ ਜੋ ਵੀ ਆਪਣੇ ਬੈਨੀਫਿਟ ਵਾਸਤੇ ਕਹਿੰਦੇ ਆ, ਕੋਈ ਟੀਚਰਸ ਕਹਿੰਦੇ ਆ, ਕੋਚ ਕਹਿੰਦੇ ਆ, ਉਹ ਸਾਡੇ ਕਰਕੇ ਆਪਾਂ ਨੂੰ ਡਾਂਟਦੇ ਆ, ਮਾਰਦੇ ਆ, ਕੁੱਟਦੇ ਆ। ਕਿਉਂ ਕੁੱਟਦੇ? ਤਾਂ ਕਿ ਆਪਾਂ ਪੰਜਾਬੀ 'ਚ ਕਹਿ ਨੂੰ ਬੰਦੇ ਬਣ ਜਾਈਏ। ਅਤੇ ਜਦੋਂ ਆਪਾਂ ਇੱਕ ਟਰੈਕ 'ਤੇ ਪੈ ਜਾਂਦੇ ਹਾਂ, ਫਿਰ ਆਪਾਂ ਨੂੰ ਸਮਝਾਉਣ ਦੀ ਲੋੜ ਨਹੀਂ। ਫਿਰ ਆਪਾਂ ਨੂੰ ਯਾਦ ਆਉਂਦਾ ਵੀ ਜਿਹੜੀਆਂ ਉਹ ਗੱਲਾਂ ਸਮਝਾਉਂਦੇ ਸੀ, ਵੀ ਉਹ ਤਾਂ ਸਮਝਾਉਂਦੇ ਸੀ ਵੀ ਸਾਡੇ ਫਿਊਚਰ ਵਾਸਤੇ। ਸੋ ਇਸ ਕਰਕੇ ਬੜਾ ਅੱਛਾ ਅੱਜ ਲੱਗਿਆ, ਛੋਟੇ ਛੋਟੇ ਬੱਚੇ ਹਾਕੀ ਖੇਡ ਰਹੇ ਹੈ, ਸਪੋਰਟਸ ਨਾਲ ਜੁੜ ਰਹੇ ਹੈ। ਇੱਕ ਛੋਟਾ ਜਿਹਾ ਏਰੀਆ ਹੈਗਾ ਅਤੇ ਇੰਨੇ ਬੱਚੇ ਹਾਕੀ ਖੇਡ ਰਹੇ ਉੱਥੇ। ਅਤੇ ਮੈਂ ਸਾਰੇ ਜਿਹੜੇ ਮੈਂਬਰਸ ਹੈ ਜਿਹੜੇ ਇੱਥੋਂ ਦੇ, ਜਿਨ੍ਹਾਂ ਨੇ ਹਾਕੀ ਦੇ ਨਾਲ ਸਾਡੀ ਪੁਲਿਸ ਦਾ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਬੜਾ ਧੰਨਵਾਦ ਕਰਦਾ ਅਤੇ ਆਸ਼ਾ ਕਰਦਾ ਇੱਦਾਂ ਹੀ ਆਪਾਂ ਅੱਗੇ ਵੀ ਟੂਰਨਾਮੈਂਟ ਕਰਾਈਏ ਅਤੇ ਜਿਹੜੇ ਲੋਕਲ ਲੀਡਰਸ ਨੂੰ ਲੈ ਕੇ ਅਤੇ ਆਪਾਂ ਇੱਕ ਬਣਾਈਏ ਪ੍ਰਪੋਜ਼ਲ ਅਤੇ ਆਪਾਂ ਕੋਸ਼ਿਸ਼ ਕਰੀਏ। ਕੋਸ਼ਿਸ਼ ਕਰਨ ਨਾਲ ਸਭ ਕੁਛ ਮਿਲ ਜਾਂਦਾ। ਅਸੀਂ ਵੀ ਫਿਰੋਜ਼ਪੁਰ ਦੀ ਅਕੈਡਮੀ ਵਾਸਤੇ ਬੜਾ ਜ਼ੋਰ ਲਾਉਂਦੇ ਰਹੇ, ਪਰ ਹੁਣ ਸਾਨੂੰ ਉੱਥੇ ਐਸਟ੍ਰੋਟਰਫ ਮਿਲ ਗਿਆ। ਅਤੇ ਘੱਟੋ ਘੱਟ ਇੱਥੇ ਜੇ ਵੱਡੀ ਗਰਾਊਂਡ ਨਹੀਂ ਮਿਲ ਸਕਦੀ, ਘੱਟੋ ਘੱਟ ਸਿਕਸ ਸਾਈਡ ਮਿਲੇ ਅਤੇ ਆਪਾਂ ਇੱਕ ਉਪਰਾਲਾ ਕਰੀਏ ਸ਼ੁਰੂ ਅਤੇ ਆਪਾਂ ਜ਼ੋਰ ਲਾਈਏ, ਗੌਰਮੈਂਟ ਤੀਕਰ ਇਹ ਚੀਜ਼ ਨੂੰ ਪਹੁੰਚਾਈਏ ਰਲ ਮਿਲ ਕੇ, ਤਾਂ ਕਿ ਇੱਥੇ ਇੱਕ ਐਸਟ੍ਰੋਟਰਫ, ਭਾਵੇਂ ਛੋਟੇ ਸਾਈਜ਼ ਦਾ ਐਸਟ੍ਰੋਟਰਫ ਮਿਲ ਜੇ ਅਤੇ ਆਪਾਂ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰੀਏ। ਮੈਂ ਇਸ ਚੀਜ਼ ਦਾ ਵਾਅਦਾ ਨਹੀਂ ਕਰਦਾ ਲਵਾਨੇ, ਪਰ ਜੇ ਕੋਸ਼ਿਸ਼ ਕਰਾਂਗੇ ਤਾਂ ਜ਼ਰੂਰ ਬੰਦੇ ਨੂੰ ਉਹ ਚੀਜ਼ ਸਫਲਤਾ ਮਿਲਦੀ ਹੈ। ਅਤੇ ਸਾਡੀ ਪੂਰੀ ਕੋਸ਼ਿਸ਼ ਹੋਊਗੀ, ਲੋਕਲ ਜਿਹੜੇ ਹਨੀ ਜੀ ਹੋਰੀ ਸਾਡੇ ਸਾਰੇ ਮਿਲ ਕੇ, ਸਾਡੇ ਨਾਲ ਮਿਲ ਕੇ ਇੱਕ ਪ੍ਰਪੋਜ਼ਲ ਬਣਾਈਏ ਅਤੇ ਆਪਾਂ ਇੱਕ ਕੋਸ਼ਿਸ਼ ਕਰੀਏ ਵੀ ਕੱਲ੍ਹ ਨੂੰ ਸਾਡੇ ਇੱਥੇ ਇੱਕ ਟਰਫ ਆਵੇ। ਜੇ ਅੱਜ ਕੋਸ਼ਿਸ਼ ਸ਼ੁਰੂ ਹੋਊਗੀ, ਕਿਤੇ ਨਾ ਕਿਤੇ ਜਾ ਕੇ। ਸਾਨੂੰ ਸੱਤ ਸਾਲ ਬਾਅਦ ਫਿਰੋਜ਼ਪੁਰ ਐਸਟ੍ਰੋਟਰਫ ਮਿਲੀ ਸੀ, ਸੱਤ ਸਾਲ ਸਾਡੀ ਮਿਹਨਤ ਚੱਲਦੀ ਰਹੀ। ਅਤੇ ਆਪਾਂ ਜੇ ਹੁਣੇ ਤੋਂ ਹੀ ਇਹ ਚੀਜ਼ ਨੂੰ ਸ਼ੁਰੂ ਕਰ ਲਈਏ ਤਾਂ ਕਿਤੇ ਨਾ ਕਿਤੇ ਸਰਕਾਰ ਦੇ ਧਿਆਨ 'ਚ ਲਿਆਈਏ ਵੀ ਇੱਥੇ ਬਹੁਤ ਹੀ ਬੱਚੇ ਹਾਕੀ ਖੇਡਦੇ ਹੈ, ਇੱਥੇ ਆਹ ਅਕੈਡਮੀ ਹੈ, ਇੱਥੇ ਦੋ ਬੇ ਲੜਕੀਆਂ ਬੇਟੀਆਂ ਖੇਡ ਰਹੀਆਂ ਸੀਗੀਆਂ, ਉਹ ਜੂਨੀਅਰ ਨੈਸ਼ਨਲ 'ਚ ਖੇਡ ਕੇ ਆਈਆਂ, ਬੜਾ ਅੱਛਾ ਲੱਗਿਆ। ਅਤੇ ਇੱਦਾਂ ਦੇ ਜਿਹੜੇ ਬੱਚਿਆਂ ਬਾਰੇ ਆਪਾਂ ਦੱਸਾਂਗੇ ਇੱਕ ਪ੍ਰਪੋਜ਼ਲ ਦੇ ਵਿੱਚ ਵੀ ਇੱਥੇ ਇੰਨੇ ਬੱਚੇ ਖੇਡਦੇ ਆ, ਇੰਨੇ ਬੱਚੇ ਇੱਕ ਨੈਸ਼ਨਲ ਕੈਂਪ 'ਚ ਹੈ, ਇੰਨੇ ਬੱਚੇ ਜੂਨੀਅਰ ਨੈਸ਼ਨਲ 'ਚ ਹੈ, ਸਬ ਜੂਨੀਅਰ 'ਚ ਇੰਨੀਆਂ ਕੁੜੀਆਂ ਸਾਡੀਆਂ, ਅਤੇ ਉਹ ਫਿਰ ਪ੍ਰਪੋਜ਼ਲ 'ਚ ਗੌਰਮੈਂਟ ਦੇ ਜ਼ਰੂਰ ਜਦੋਂ ਆਪਾਂ ਕਹੀਏ, ਦਰਵਾਜ਼ਾ ਖੜਕਾਈਏ ਤਾਂ ਸੁਣਵਾਈ ਹੁੰਦੀ ਹੁੰਦੀ ਹੈ। ਅਤੇ ਇਸ ਦੇ ਨਾਲ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਹਿੰਦਾ ਅਤੇ ਬੱਚਿਆਂ ਨੇ ਬਹੁਤ ਅੱਛਾ ਅੱਜ ਪ੍ਰਦਰਸ਼ਨ ਕੀਤਾ ਅਤੇ ਬੜੀ ਬੜੀ ਖੁਸ਼ੀ ਹੋਈ, ਬੜਾ ਬਚਪਨ ਯਾਦ ਆਇਆ, ਅਸੀਂ ਵੀ ਐਂ ਖੇਡਦੇ ਹੁੰਦੇ ਸੀਗੇ। ਅਤੇ ਆਲ ਦਾ ਬੈਸਟ। ਅਤੇ ਜਿਹੜੀਆਂ ਮੇਰੀਆਂ ਗੱਲਾਂ ਕਹੀਆਂ, ਇੱਕ ਦਸ ਮਿੰਟ ਜ਼ਰੂਰ ਜਾ ਕੇ ਘਰੇ ਸੋਚਿਓ ਅਤੇ ਗਲਤ ਕੰਮਾਂ ਤੋਂ ਦੂਰ ਰਹੀਦਾ ਹੁੰਦਾ ਅਤੇ ਆਪਣਾ ਇੱਕ ਟੀਚਾ ਬਣਾ ਕੇ ਰੱਖੋ ਵੀ ਆਪਾਂ ਬਣਨਾ ਕੀ ਹੈ ਜ਼ਿੰਦਗੀ 'ਚ। Thank you.
ਚਾਹੁੰਦੇ ਹੋ ਅੱਜ ਜਿਹੜੇ ਇਹ ਹਾਕੀ ਦੇ ਟੂਰਨਾਮੈਂਟ ਕਰਵਾਇਆ ਗਿਆ?
ਇਹ ਜਿਹੜੀਆਂ ਗੇਮਾਂ ਚੱਲ ਰਹੀਆਂ Punjab ਲੈਵਲ ਤੇ, ਮਾਨਯੋਗ ਡੀਜੀਪੀ Punjab ਗੌਰਵ ਯਾਦਵ ਜੀ ਵੱਲੋਂ ਸਾਰਿਆਂ ਨੂੰ ਇੱਕ ਦਿਨ ਦਿੱਤਾ ਗਿਆ ਸੀਗਾ, ਜਿਹਦੇ ਵਿੱਚ ਸਬ ਡਿਵੀਜ਼ਨ ਵਾਈਜ਼ ਅਸੀਂ ਟੂਰਨਾਮੈਂਟ ਕਰਾਉਣੇ ਸੀਗੇ ਅਤੇ ਲਾਸਟ ਟਾਈਮ ਜਦੋਂ ਇਹ ਬਾਰਿਸ਼ ਪੈ ਗਈ ਸੀ, ਫਿਰ ਹਾਕੀ ਦਾ ਮੈਚ ਰਹਿ ਗਿਆ ਸੀਗਾ। ਇਹ ਗੇਮਾਂ ਦਾ ਮੇਨ ਇਹੀ ਹੈ ਵੀ ਪੁਲਿਸ ਜਿਹੜੀ ਕਰਵਾ ਰਹੀ ਹੈ ਵੀ ਵੱਧ ਤੋਂ ਵੱਧ ਲੋਕਾਂ ਨੂੰ ਨਾਲ ਜੋੜਿਆ ਜਾਵੇ, ਜਿਹੜਾ ਯੂਥ ਹੈ ਉਹਨੂੰ ਨਾਲ ਜੋੜਿਆ ਜਾਵੇ ਅਤੇ ਉਹਨਾਂ ਨੂੰ ਸਪੋਰਟਸ ਵਾਲੇ ਪਾਸੇ ਲਿਜਾ ਕੇ ਅਤੇ ਜਿਹੜਾ ਸਾਡਾ ਵਧੀਆ Punjab ਦੁਬਾਰਾ ਤੋਂ ਰੰਗਲਾ Punjab ਉਹਨੂੰ ਬਣਾਇਆ ਜਾਵੇ, ਕਿਉਂਕਿ ਮਾਨਯੋਗ ਸੀ ਐਮ ਸਾਹਿਬ ਦਾ ਵੀ ਬੜਾ ਇਹ ਹੈਗਾ ਵੀ ਨਸ਼ਿਆਂ ਤੋਂ ਦੂਰ ਕੀਤਾ ਜਾਵੇ ਜਵਾਨਾਂ ਨੂੰ। ਸੋ ਇਹ ਪੂਰੇ Punjab ਦੇ ਵਿੱਚ ਜਿਹੜੀਆਂ ਖੇਡਾਂ ਚੱਲ ਰਹੀਆਂ ਨੇ ਡਿਸਟ੍ਰਿਕਟ ਵਾਈਜ਼, ਸਾਡੇ ਉਸ ਵਾਰੀ ਸਾਡੀ ਸਾਡੀ ਵਾਰੀ ਸੀਗੀ, ਪਿਛਲੀ ਵਾਰੀ ਸੀਗੀ ਅਤੇ ਅੱਜ ਹਾਕੀ ਦਾ ਮੈਚ ਕਰਾਇਆ ਗਿਆ ਅਤੇ ਮੈਂ ਸਾਡੇ ਐਸ ਪੀ ਹੈੱਡਕੁਆਟਰ ਅਤੇ ਡੀ ਐਸ ਪੀ ਸਬ ਡਿਵੀਜ਼ਨ ਨੇ ਬੜੇ ਅੱਛਾ ਤਰੀਕੇ ਨਾਲ ਔਰਗਨਾਈਜ਼ ਕਰਾਇਆ ਅਤੇ ਪਿੰਡਾਂ ਨਾਲ ਲੋਕਾਂ ਨਾਲ ਮਿਲ ਕੇ ਵੀ ਅੱਜ ਬੜਾ ਅੱਛਾ ਲੱਗਿਆ ਅਤੇ ਅਸੀਂ ਇਹਨਾਂ ਨੂੰ ਇਹੀ ਕਹਿੰਦੇ ਵੱਧ ਤੋਂ ਵੱਧ ਲੋਕਾਂ ਨੂੰ ਇਸ ਪਾਸੇ ਜੋੜਿਆ ਜਾਵੇ ਤਾਂ ਕਿ ਬੱਚੇ ਆਪਣਾ ਫਿਊਚਰ ਵਧੀਆ ਬਣਾ ਸਕਣ।
ਅ, ਸਰ, ਇਸ ਤੋਂ ਇਲਾਵਾ ਜ਼ਿਲ੍ਹੇ ਦੇ ਵਿੱਚ ਹੋਰ ਵੀ ਅ, ਜਿਹੜੇ ਅ, ਖੇਡਾਂ ਕਰਾਈਆਂ ਗਈਆਂ ਨੇ Punjab ਪੁਲਿਸ ਵੱਲੋਂ?
ਸਾਡੇ ਪਿਛਲੇ ਹਫਤੇ ਕਰਾਈਆਂ ਗਈਆਂ ਸੀਗੀਆਂ। ਪੰਜ ਤਰੀਕ ਸਾਡਾ ਸਾਨੂੰ ਦਿਨ ਮਿਲਿਆ ਸੀਗਾ ਡੀਜੀਪੀ ਸਾਹਿਬ ਵੱਲੋਂ। ਉਸ ਦਿਨ ਅਸੀਂ ਫੁੱਟਬਾਲ ਅਤੇ ਕਬੱਡੀ ਦੇ ਮੈਚ ਕਰਾਏ ਸੀਗੇ। ਫਿਰ ਉਸ ਦਿਨ ਹਾਕੀ ਦਾ ਬਾਰਿਸ਼ ਬੜੀ ਆ ਗਈ ਸੀ, ਫਿਰ ਤਾਂ ਕਰਕੇ ਅੱਜ ਇੱਥੇ ਕਰਾਇਆ ਗਿਆ।
ਅ, ਨੌਜਵਾਨਾਂ ਨੂੰ ਸਰ ਕੀ ਕਹਿਣਾ ਚਾਹੁੰਦੇ ਹੋ ਕਿ ਖੇਡਾਂ ਦੇ ਨਾਲ?
ਨੌਜਵਾਨਾਂ ਨੂੰ ਇਹੀ ਕਹਿੰਦੇ ਵੀ ਆਪਣਾ ਜਦੋਂ ਵੀ ਇੱਕ ਜੀਵਨ ਦਾ ਆਪਣਾ ਟੀਚਾ ਰੱਖਣ ਵੀ ਇਹ ਸਾਡਾ ਏਮ ਕੀ ਹੈ। ਜੇ ਸਾਡਾ ਏਮ ਹੀ ਨਹੀਂ ਹੈ, ਅਸੀਂ ਕੁਛ ਨਹੀਂ ਅਚੀਵ ਕਰ ਪਾਵਾਂਗੇ। ਅਤੇ ਪੇਰੈਂਟਸ ਦਾ ਜਿਹੜਾ ਮੈਂ ਸਟੇਜ 'ਤੇ ਵੀ ਕਿਹਾ ਸੀ, ਹਰੇਕ ਦਾ ਸਤਿਕਾਰ ਕਰਨ ਅਤੇ ਹਰੇਕ ਨੂੰ ਆਪਣਾ ਆਈਡਲ ਮੰਨਣ, ਕਿਸੇ ਨੂੰ ਇੱਕ ਆਈਡਲ ਬਣਾਓ ਕਿਸੇ ਵੀ ਫੀਲਡ ਦੇ ਵਿੱਚ ਅਤੇ ਉਹਦੇ ਨਕਸ਼ੇ ਕਦਮ 'ਤੇ ਚੱਲੋ ਤਾਂ ਕਿ ਅਸੀਂ ਉੱਥੋਂ ਤੱਕ ਪਹੁੰਚ ਸਕੀਏ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਇੱਥੇ ਜ਼ਿਲ੍ਹਾ ਮਲੇਰਕੋਟਲੇ ਦੇ ਵਿੱਚ ਪਿੰਡ ਅਮਰਗੜ੍ਹ ਵਿਖੇ ਜਿਹੜੇ ਅੱਜ ਹਾਕੀ ਦਾ ਮੈਚ ਕਰਵਾਏ ਗਏ ਨੇ, ਉਹ ਆਪਣਾ Punjab ਸਰਕਾਰ ਔਰ ਡੀਜੀਪੀ ਸਾਹਿਬ ਦੇ ਦ- ਦਿਸ਼ਾ ਨਿਰਦੇਸ਼ਾਂ ਤੇ ਔਰ ਐਸਐਸਪੀ ਸਾਹਿਬ ਨੇ ਇੱਥੇ ਸ਼ਿਰਕਤ ਕੀਤੀ ਆ। ਪੂਰੇ ਅ, ਮੰਨ ਲਓ ਜਿੰਨਾ ਵੀ ਹੈਗਾ ਸੀ ਉਹਨਾਂ ਦਾ ਸਟਾਫ ਇੱਥੇ ਮੌਜੂਦ ਸੀਗਾ ਐਸਐਸਪੀ ਸਾਹਿਬ ਦਾ, ਔਰ ਬਹੁਤ ਵੱਡਾ ਉਪਰਾਲਾ ਇਹ ਸਰਕਾਰ ਦਾ, ਪ੍ਰਸ਼ਾਸਨ ਦਾ, ਜਿਹਦੇ ਨਾਲ ਇੱਥੇ ਖੇਡਾਂ ਦੇ ਵਿੱਚ ਜਿੰਨੇ ਬੱਚਿਆਂ ਨੇ ਸ਼ਿਰਕਤ ਕੀਤੀ ਆ, ਉਹਨੂੰ ਦੇਖਣ ਵਾਲੇ ਬੱਚੇ ਆਏ ਨੇ। ਇੱਥੇ ਜਿਹੜੇ ਅਮਰਗੜ੍ਹ ਮੈਚ ਚੱਲਦੇ ਨੇ, ਬਹੁਤ ਛੋਟੇ ਛੋਟੇ ਬੱਚੇ ਇੱਥੇ ਗੇਮਾਂ ਦੇ ਵਿੱਚ ਭਾਗ ਲੈਂਦੇ ਨੇ, ਔਰ ਇਹਦੇ ਨਾਲ ਕੀ ਆਪਣਾ ਜਿਹੜੇ ਬੱਚੇ ਨੇ ਉਹ ਨਸ਼ਿਆਂ ਤੋਂ ਬਚਣਗੇ, ਕਿਉਂਕਿ ਜਦੋਂ ਬੱਚਾ ਇੱਥੇ ਕੋਈ ਵੀ ਫਰੀ ਹੁੰਦਾ ਤਾਂ ਉਹ ਵਿਹਲੀ ਮਨ ਸ਼ੈਤਾਨੀ ਦਾ ਘਰ ਹੁੰਦਾ। ਇੱਥੇ ਜਦੋਂ ਗੇਮਾਂ ਦੇ ਵਿੱਚ ਲੱਗਣਗੇ, ਉਹਨਾਂ ਦੀ ਰੁਚੀ ਵਧੇਗੀ ਔਰ ਕੰਪੀਟੀਸ਼ਨ ਦੇ ਵਿੱਚ ਆਉਣਗੇ, ਉਹ ਇੱਧਰ ਰੁਝਾਨ ਵਧੇਗਾ। ਬਹੁਤ ਵੱਡਾ ਉਪਰਾਲਾ ਹੈ। ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ, ਡੀ ਸੀ ਡੀਜੀਪੀ ਸਾਹਿਬ ਨੂੰ ਵਧਾਈ ਦਿੰਦਾ ਆਪਣੇ ਵੱਲੋਂ, ਔਰ ਇੱਦਾਂ ਦੇ ਉਪਰਾਲੇ ਕਰਦੇ ਰਹਿਣਗੇ। ਔਰ Punjab ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ। ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਚੋਂ ਟਾਈਮ ਕੱਢ ਕੇ ਅੱਜ ਪੂਰਾ ਟਾਈਮ ਦਿੱਤਾ, ਇੱਥੇ ਗੇਮਾਂ ਦੇ ਉੱਪਰ ਆਏ ਨੇ, ਸਾਰਿਆਂ ਦੀ ਹੌ ਹੌਸਲਾ ਅਫਜ਼ਾਈ ਕੀਤੀ ਹੈ ਔਰ ਸਾਰਿਆਂ ਨੂੰ ਇਨਾਮ ਵੰਡ ਉਹ ਕਰਕੇ ਗਏ ਨੇ। ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦ।
ਜਿਹੜਾ Punjab ਪੁਲਿਸ ਨੇ ਅੱਜ ਨਗਰ ਪੰਚਾਇਤ ਦੇ ਸਹਿਯੋਗ ਨਾਲ ਇੱਥੇ ਟੂਰ ਹਾਕੀ ਦਾ ਟੂਰਨਾਮੈਂਟ ਕਰਾਇਆ, ਉਸ ਦੇ ਲਈ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸਰ ਗਗਨ ਜੀ ਅਜੀਤ ਸਿੰਘ ਜੀ, ਜਿਹੜੇ ਐਸਐਸਪੀ ਸਾਹਿਬ ਮਲੇਰਕੋਟਲਾ ਨੇ, ਕਿਉਂਕਿ ਸਾਡਾ ਜਿਹੜਾ ਇਹ ਗਰਾਊਂਡ ਹਾਕੀ ਦਾ ਗਰਾਊਂਡ ਹੈ। ਇਸ ਹਾਕੀ ਦੇ ਗਰਾਊਂਡ ਵਿੱਚ ਅਸੀਂ ਛੋਟੇ ਬੱਚਿਆਂ ਨੂੰ, ਛੋਟੀ ਤੋਂ ਛੋਟੀ ਏਜ ਪੰਜ ਸੱਤ ਸਾਲ ਤੋਂ ਲੈ ਕੇ ਜਿਹੜੇ ਅੱਗੇ ਬੱਚੇ ਨੇ, ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ। ਅਸੀਂ ਆਪਦੇ ਵੱਲੋਂ ਵੀ ਕੋਚ ਰੱਖੇ ਹੋਏ ਨੇ, ਕਮੇਟੀ ਵੱਲੋਂ ਜਿਹੜਾ ਕੋਚ ਹੈ ਉਹ ਵੀ ਰੱਖਿਆ ਹੋਇਆ ਹੈ। ਇਹਨਾਂ ਨੂੰ ਸ਼ੇਰੇ Punjab ਕਲੱਬ ਵੱਲੋਂ ਵੀ ਅਸੀਂ ਹਾਕੀਆਂ, ਬੋਲਾਂ ਅਤੇ ਜਿਹੜੀਆਂ ਕਿੱਟਾਂ ਨੇ ਬੱਚਿਆਂ ਨੂੰ, ਉਹ ਫ੍ਰੀ ਆਫ ਕਾਸਟ ਦਿੰਦੇ ਹਾਂ ਵੀ ਤੁਸੀਂ ਖੇਡਣ ਆਓ, ਅਸੀਂ ਤੁਹਾਨੂੰ ਆਹ ਸਾਰਾ ਸਮਾਨ ਆ ਜਿਹੜਾ ਉਹ ਪ੍ਰੋਵਾਈਡ ਕਰਾਂਗੇ। ਅਸੀਂ ਉਹਨਾਂ ਨੂੰ ਦਿੰਦੇ ਹਾਂ ਅਤੇ ਬੱਚੇ ਤੁਸੀਂ ਦੇਖਿਆ ਕਿ ਡੇਢ ਦੋ ਸੌ ਬੱਚਾ ਜਿਹੜਾ ਇੱਥੇ ਸ਼ਾਮ ਨੂੰ ਖੇਡਦਾ। ਸੋ ਉਸ ਦੇ ਨਾਲ ਸਾਡੇ ਮਨ ਨੂੰ ਖੁਸ਼ੀ ਮਿਲਦੀ ਹੈ ਕਿ ਸਾਡਾ ਜਿਹੜਾ ਗਰਾਊਂਡ ਹੈ ਵੱਧ ਫੁੱਲ ਰਿਹਾ ਅਤੇ ਬੱਚੇ ਸਾਡੇ ਇੱਥੋਂ ਖੇਡ ਕੇ ਕਈ ਜਿਹੜੇ ਨੇ ਹੁਣ Punjab 'ਚ ਵੀ ਖੇਡ ਕੇ ਆਏ ਨੇ, ਜਿਹੜੀਆਂ ਖੇਡਾਂ ਵਤਨ Punjab ਦੀਆਂ ਹੋਈਆਂ, ਜ਼ਿਲ੍ਹਾ ਵੀ ਜਿੱਤੇ ਨੇ। ਸੋ ਇਸ ਕਰਕੇ ਇਹ ਇੱਕ ਚੰਗਾ ਕਦਮ ਹੈ ਜਿਹੜਾ ਅੱਜ ਦਾ ਸੀਗਾ, ਨਸ਼ਿਆਂ ਦੇ ਵਿਰੁੱਧ ਸੀਗਾ। ਇਹਦੇ ਬੱਚਿਆਂ ਦੇ ਇੱਥੇ ਆਉਣ ਨਾਲ ਉਹਨਾਂ ਦਾ ਜਿਹੜਾ ਧਿਆਨ ਹੈ ਨਸ਼ਿਆਂ ਵੱਲ ਤੋਂ ਜਿਹੜਾ ਉਹ ਦੂਸਰੇ ਪਾਸੇ ਨੂੰ ਬਦਲਦਾ। ਸੋ ਬੱਚਿਆਂ ਦੀ ਜਵਾਨੀ ਬਰਕਰਾਰ ਰੱਖਣ ਦੇ ਲਈ ਇਹ ਬਹੁਤ ਸਹਿਯੋਗੀ ਹੋਵੇਗਾ।
Thank you.